ਹਲਕਾ ਦਿੜਬਾ ਦੇ ਸੂਲਰ ਘਰਾਟ 'ਚ ਇੱਕ ਮਦ- ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਾਰ ਦਾ ਐਕਸੀਡੈਂਟ ਹੋ ਜਾਂਦਾ। ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਮਾਂ ਧੀ ਦੀ ਮੌਤ ਹੋ ਜਾਂਦੀ ਆ। ਅ, ਤੜਕਸਾਰ ਹੀ ਤਕਰੀਬਨ ਤਿੰਨ ਚਾਰ ਵਜੇ ਦਾ ਸਮਾਂ ਸੀ ਅਤੇ ਸੂਲਰ ਘਰਾਟ ਨਹਿਰ ਦੇ ਕਿਨਾਰੇ ਬਣੀ ਪਟੜੀ ਉੱਤੇ ਇੱਕ ਕਾਰ ਬੇਕਾਬੂ ਹੋ ਕੇ ਅਚਾਨਕ ਦਰਖਤ ਦੇ ਨਾਲ ਟਕਰਾ ਜਾਂਦੀ ਆ ਅਤੇ ਟਕਰਾਉਣ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਕਾਰ ਦੇ ਵਿੱਚ ਅੱਗ ਲੱਗ ਜਾਂਦੀ ਆ ਅਤੇ ਉਸ ਕਾਰ ਦੇ ਵਿੱਚ ਪੈਂਤੀ ਸਾਲਾ ਜੋ ਔਰਤ ਚਲਾ ਰਹੀ ਸੀ, ਉਹ ਪੁਲਿਸ ਮੁਲਾਜ਼ਮ ਸੀ ਤੇ ਉਸ ਦੇ ਨਾਲ ਉਸ ਦੀ ਮਾਤਾ ਬੈਠੀ ਸੀ ਕਾਰ ਦੇ ਵਿੱਚ। ਦੋਨੋਂ ਸੜ ਕੇ ਅ, ਸਵਾਹ ਹੋ ਜਾਂਦੀਆਂ ਨੇ। ਜਾਣਕਾਰੀ ਮੁਤਾਬਕ ਦੋਵੇਂ ਮ੍ਰਿਤਕ ਧੀ ਅ, ਸੰਗਰੂਰ ਦੇ ਪਿੰਡ ਮੌੜਾ ਦੇ ਰਹਿਣ ਵਾਲੇ ਸੀ। ਤੁਹਾਨੂੰ ਇਹ ਦੱਸ ਦਈਏ ਕਿ ਜਾਣਕਾਰੀ ਜੋ ਸਾਹਮਣੇ ਆਈ ਆ, ਪੁਲਿਸ ਮੁਲਾਜ਼ਮ ਲੜਕੀ ਅੱਜ ਸਵੇਰੇ ਆਪਣੀ ਮਾਂ ਦੇ ਨਾਲ ਕੋਈ ਰਿਸ਼ਤੇਦਾਰੀ ਦੇ ਵਿੱਚ ਜਾ ਰਹੀ ਸੀ, ਜਦੋਂ ਇਹ ਹਾਦਸਾ ਵਾਪਰਿਆ। ਅੱਗ ਨੇ ਅੱਗ ਇੰਨੀ ਭਿਆਨਕ ਸੀ ਕਿ ਕਾਰ ਦੇ ਵਿੱਚੋਂ ਨਿਕਲਣ ਦਾ ਮੌਕਾ ਨਹੀਂ ਦਿੱਤਾ ਅਤੇ ਦੋਵੇਂ ਮਾਵਾਂ ਧੀਆਂ ਸੜ ਕੇ ਸਵਾਹ ਹੋ ਗਈਆਂ ਨੇ। ਪਰ ਘਟਨਾ ਦੀ ਜਾਣਕਾਰੀ ਮਿਲਦੇ ਹੀ ਅ, ਪੁਲਿਸ ਮੌਕੇ ਤੇ ਪਹੁੰਚੀ ਅਤੇ ਲਾਸ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਆ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਹਰ ਪੱਖੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਪਤਾ ਲਗਾਇਆ ਜਾ ਰਿਹਾ ਕਿ ਆਖਿਰਕਾਰ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਅੱਗ ਕਿਸ ਤਰ੍ਹਾਂ ਲੱਗੀ। ਉੱਥੋਂ ਦੇ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ। ਪਿੰਡ ਦੇ ਸਰਪੰਚ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮ੍ਰਿਤਕ ਲੜਕੀ ਪੁਲਿਸ ਮੁਲਾਜ਼ਮ ਸੀ ਅਤੇ ਉਸ ਦਾ ਜੋ ਭਰਾ, ਉਹ ਵੀ ਪੁਲਿਸ ਦੇ ਵਿੱਚ ਸੇਵਾਵਾਂ ਨਿਭਾ ਰਿਹਾ। ਦੂਜੇ ਪਾਸੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਹਾਦਸਾ ਅੱਜ ਸਵੇਰੇ ਤਿੰਨ ਚਾਰ ਵਜੇ ਦੇ ਅ, ਕਰੀਬ ਵਾਪਰਿਆ। ਜੋ ਅ, ਕਾਰ ਸੀ, ਉਹ ਦਾ ਬੇਕਾਬੂ ਹੋ ਕੇ ਇੱਕ ਦਰਖਤ ਦੇ ਨਾਲ ਟਕਰਾਉਂਦੀ ਹੈ ਅਤੇ ਇਸ ਅ, ਐਕਸੀਡੈਂਟ ਦੇ ਵਿੱਚ ਮਾਂ ਧੀ ਦੀ ਅ, ਇੰਨੀ ਦਰਦਨਾਕ ਮੌਤ ਹੋ ਜਾਂਦੀ ਹੈ ਕਿ ਸੜ ਕੇ ਦੋਨੇ ਕਾਰ ਦੇ ਵਿੱਚ ਸਵਾਹ ਹੋ ਜਾਂਦੀਆਂ ਨੇ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਅ, ਸਰਪੰਚ ਸਾਹਿਬ ਅਤੇ ਪੁਲਿਸ ਅਧਿਕਾਰੀ।
ਸਰ, ਜੋ ਹਾਦਸਾ ਵਾਪਰਿਆ ਜੀ, ਇਹ ਤੁਹਾਨੂੰ ਕਿਵੇਂ ਇਤਲਾਹ ਮਿਲੀ ਸਰ? ਕਿਸ ਤਰ੍ਹਾਂ ਦਾ ਹਾਦਸਾ ਜੀ? ਇਹਦੇ ਵਿੱਚ ਕਿੰਨੇ ਵਿਅਕਤੀ ਦੀ ਜਾਨ ਗਈ ਜੀ?
ਹਾਂਜੀ, ਸਾਨੂੰ ਸਵੇਰੇ ਅੱਜ ਇਹ ਇਤਲਾਹ ਮਿਲੀ ਸੀਗੀ ਅਰਲੀ ਮਾਰਨਿੰਗ ਕਿ ਜਿਹੜੀ ਆਪਣੀ ਅ, ਸੂਲਰ ਘਰਾਟ ਦੇ ਨੇੜੇ ਨਹਿਰ ਹੈਗੀ ਹੈ, ਇਹਦੇ ਨੇੜੇ ਇੱਕ ਸਵਿਫਟ ਗੱਡੀ ਜਿਹੜੀ ਐਕਸੀਡੈਂਟ ਹੋਈ ਹੋਈ ਆ। ਆ ਕੇ ਅਸੀਂ ਮੌਕੇ ਤੇ ਚੈੱਕ ਕੀਤਾ, ਜਿਸ 'ਚ ਪ ਦੇਖਿਆ ਕਿ ਅਸੀਂ ਅ, ਜਿਹੜੀ ਗੱਡੀ ਹੈ ਇਹ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ। ਅਸੀਂ ਇਹਦੇ ਚਾਸੀ ਨੰਬਰ ਵਗੈਰਾ ਤੋਂ ਜਿਹੜਾ ਗੱਡੀ ਦਾ ਮਾਲਕ ਵਗੈਰਾ ਪਤਾ ਕੀਤਾ, ਇਸ ਤੋਂ ਪਤਾ ਲੱਗਿਆ ਕਿ ਜਿਹੜੀ ਹੈਗੇ ਆ ਇਹ ਮੌੜਾਂ ਦੀ ਕੁੜੀ ਸੀਗੀ। ਹਾਂ, ਜੋ ਪ੍ਰਾਈਮਾ ਫੇਸੀਆ ਸਾਨੂੰ ਪਤਾ ਲੱਗਿਆ ਜਾਂ ਕਿ ਇਹ ਮੁਲਾਜ਼ਮ ਸੀਗੀ ਤੇ ਜਿਹੜੀ ਇਹ ਕੋਈ ਆਪਣੇ ਰਿਸ਼ਤੇਦਾਰੀ 'ਚ ਵਗੈਰਾ 'ਚ ਭਾਈ ਕੀ ਪਿਸ਼ੌਰ ਜਾ ਰਹੇ ਸੀਗੇ। ਤੇ ਇਸ ਤੋਂ ਬਾਅਦ ਅਸੀਂ ਅੱਗੇ ਜਿਹੜੀ ਹੈਗੀ ਹੈ ਜਾਣ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿਵੇਂ ਵੀ ਹੋਊਗੀ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ ਅਸੀਂ।
ਜਦੋਂ ਸਰ ਤੁਸੀਂ ਆ ਕੇ ਗੱਡੀ ਦੇਖੀ ਹੈਗੀ ਜੀ, ਕਿਸ ਤਰ੍ਹਾਂ ਦੇ ਹਾਲਾਤ ਸੀਗੇ? ਅ, ਸ਼ਵ ਜਿਹੜੇ ਸੀਗੇ ਕਿਸ ਕਿਸ ਤਰ੍ਹਾਂ ਝੁਲਸੇ ਹੋਏ ਸੀਗੇ? ਇਹਦੇ ਵਿੱਚ ਕਿੰਨੇ ਵਿਅਕਤੀ ਸੀਗੇ?
ਗੱਡੀ ਸੀਗੀ ਜਿਹੜੀ ਇਹ ਜੀ ਪੂਰੀ ਤਰ੍ਹਾਂ ਅ, ਜਲ ਚੁੱਕੀ ਸੀਗੀ ਤੇ ਇਸ 'ਚ ਦੋ ਜਣੇ ਜਿਹੜੇ ਹੈਗੇ ਸੀਗੇ ਵਿਅਕਤੀ ਸੀਗੇ, ਜੋ ਪਤਾ ਲੱਗਿਆ ਸਾਨੂੰ ਕਿ ਇੱਕ ਤਾਂ ਜਿਵੇਂ ਦੱਸਿਆ ਮੈਂ ਪਹਿਲਾਂ ਕਿ ਸਾਡੇ ਮੁਲਾਜ਼ਮ ਸੀਗੇ ਲੇਡੀਜ਼, ਤੇ ਇੱਕ ਉਹਨਾਂ ਦੀ ਜੋ ਪਤਾ ਲੱਗ ਰਿਹਾ ਕਿ ਮਾਤਾ ਜੀ ਸੀਗੇ ਜੀ।
ਜੀ, ਦੋਨੋਂ ਵੀ ਜਲ ਗਏ ਜੀ ਵਿੱਚ?
ਜਲ ਪੂਰੀ ਤਰ੍ਹਾਂ ਜਿਹੜੀ ਹੈਗੀ ਆ ਉਹ ਜਲ ਚੁੱਕੀ ਹੈ ਜੀ ਬੋਡੀ।
ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਹੁਣ ਜਾਂਚ ਚੱਲ ਰਹੀ ਹੈ ਜੀ? ਕੀ ਕੀ ਚੈੱਕ ਕਰ ਰਹੇ ਹੋ ਤੁਸੀਂ? ਕਿਹੜੀ ਕਿਹੜੀ ਟੀਮ ਤੁਹਾਡੇ ਨਾਲ ਸਹਿਯੋਗ?
ਹਾਂਜੀ ਹਾਂਜੀ ਸਾਡੇ ਜਿੱਦਾਂ ਸੀ ਆਈ ਏ ਵੱਲੋਂ ਵੀ ਟੀਮਾਂ ਆਈਆਂ ਨੇਗੀਆਂ ਜੀ, ਅਸੀਂ ਇੱਥੇ ਮੌਕਾ ਦੇਖ ਕੇ ਵਿਜ਼ਿਟ ਕਰਕੇ ਗਏ ਨੇਗੇ। ਹੋਰ ਵੀ ਸਾਡੇ ਫੋਰੈਂਸਿਕ ਟੀਮਾਂ ਆ ਰਹੀਆਂ ਨੇਗੀਆਂ ਤੇ ਸੀ ਸੀ ਟੀ ਵੀ ਕੈਮਰੇ ਵਗੈਰਾ ਜਿਹੜੇ ਉਹ ਚੈੱਕ ਕਰ ਰਹੇ ਆ ਕਿ ਕੋਈ ਫੋਲ ਪਲੇ ਨਾ ਹੋਵੇ ਇਹਦੇ 'ਚ, ਅਸੀਂ ਸਾਰਾ ਜਿਹੜਾ ਹੈਗਾ ਚੈੱਕ ਕਰ ਰਹੇ ਹਾਂ ਜੀ।
ਉਸ ਦੇ ਮੁਤਾਬਕ ਹੀ ਜਿਹੜਾ ਤੁਹਾਡੇ ਵੱਲੋਂ ਇਹ ਕਾਰਵਾਈ ਜਿਹੜੀ ਅੱਗੇ ਵਧਾਈ ਜਾਏਗੀ?
ਹਾਂਜੀ, ਜੋ ਵੀ ਪੁਲਿਸ ਅੱਗੇ ਜਿੱਦਾਂ ਵਾਰਿਸ ਕਹਿਣਗੇ, ਉਹਨਾਂ ਦੇ ਘਰ ਦੇ ਕਹਿਣਗੇ, ਉਹਨਾਂ ਮੁਤਾਬਕ ਪੁਲਿਸ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ।
ਠੀਕ ਹੈ। ਮੈਂ ਸਭ ਕਿਵੇਂ ਦੇਖਦੇ ਹੋ? ਬਹੁਤ ਮੰਦਭਾਗਾ ਹਾਦਸਾ ਜਿਹੜਾ ਵਾਪਰਿਆ ਹੈਗਾ ਅੱਜ, ਆਪਣੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈਗੀ। ਕਿਸ ਤਰ੍ਹਾਂ ਦਾ ਹਾਦਸਾ ਇਹ, ਤੁਹਾਨੂੰ ਕਿਵੇਂ ਪਤਾ ਲੱਗਿਆ? ਕਿੱਥੋਂ ਦੇ ਇਹ ਰਹਿਣ ਵਾਲੇ ਸੀਗੇ ਵਿਅਕਤੀ ਜਿਨ੍ਹਾਂ ਦਾ ਹਾਦਸਾ ਹੋਇਆ?
ਦੇਖੋ ਜੀ, ਬੜਾ ਮੰਦਭਾਗੀ ਘਟਨਾ ਇਹ। ਮੈਨੂੰ ਸਵੇਰੇ ਸੱਤ ਸਾਢੇ ਸੱਤ ਕਾਲ ਆਉਂਦੀ ਹੈ ਵੀ ਗੱਡੀ ਨੂੰ ਅੱਗ ਲੱਗੀ ਹੋਈ ਆ, ਇੱਥੋਂ ਦੀ ਕੋਈ ਲੰਘ ਰਹੇ ਸੀ, ਤੇ ਮੈਂ ਸੱਤ ਕੁ ਮਿੰਟ 'ਚ ਮੇਰੇ ਖਿਆਲ 'ਚ ਇੱਥੇ ਆ ਗਿਆ ਸੀ। ਪੰਜ ਸੱਤ ਕੁ ਮਿੰਟ 'ਚ ਹੀ ਐਸ ਐਚ ਓ ਸ਼ਾਜਲੀ ਵੀ ਇੱਥੇ ਪਹੁੰਚ ਗਏ ਸੀ, ਡੀ ਐਸ ਪੀ ਸਾਹਿਬ ਨਾਲ ਵੀ ਗੱਲ ਹੋ ਗਈ ਸੀ, ਐਸ ਐਚ ਓ ਦਿੜਬਾ ਨਾਲ ਵੀ ਗੱਲ ਹੋ ਗਈ ਸੀਗੀ। ਜਦੋਂ ਅਸੀਂ ਆਏ ਤੇ ਥੋੜ੍ਹੀ ਮੋਟੀ ਹੀ ਅੱਗ ਚੱਲ ਰਹੀ ਸੀ ਉਦੋਂ ਗੱਡੀ ਦੇ ਵਿੱਚ। ਆਇਡੈਂਟੀਫਾਈ ਹੋਏ ਆ ਵੀ ਇਹ ਮੌੜਾਂ ਦੇ ਹੈਗੇ ਆ ਮਾਵਾਂ ਧੀਆਂ, ਸਰਬਜੀਤ ਕੌਰ ਨਾਂ ਦੀ ਕੁੜੀ ਹੈਗੀ ਆ, ਪੁਲਿਸ ਮੁਲਾਜ਼ਮ ਹੈ ਮੇਰੇ ਖਿਆਲ 'ਚ, ਜਿੰਨਾ ਕੁ ਮੇਰੀ ਜਾਣਕਾਰੀ ਹੈ। ਦੋਨੇ ਮਾਵਾਂ ਧੀਆਂ ਅਸੀਂ ਕਿਤੇ ਜਾ ਰਹੀਆਂ ਸੀ ਕਿਸੇ ਰਿਸ਼ਤੇਦਾਰੀ 'ਚ, ਪਤਾ ਨਹੀਂ ਕਿਵੇਂ ਐਕਸੀਡੈਂਟ ਹੋਇਆ, ਅੱਗ ਲੱਗੀ ਹੈ ਤੇ ਅੱਗ ਦੇ ਨਾਲ ਦੋਨੇ ਵਿੱਚ ਹੀ ਜਿੰਦਾ ਜਲ ਜਲ ਕੇ ਸੁਆਹ ਹੋ ਗਿਆ।
ਇਹ ਹਾਦਸੇ ਦਾ ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੇ ਟਾਈਮਿੰਗ ਦਾ ਕੋਈ ਆਈਡੀਆ, ਕੋਈ ਪਤਾ ਲੱਗਿਆ ਕਿ ਕਿੰਨੇ ਕੁ ਵਜੇ ਇੱਥੋਂ ਜਾ ਰਹੇ ਸੀਗੇ?
ਦੇਖੋ ਜੀ, ਜੇ ਆਪਾਂ ਹਿਸਾਬ ਜਿਹਾ ਲਾਈਏ ਆਪਣੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਤਾਂ ਸਵੇਰੇ ਤਿੰਨ ਕੁ ਵਜੇ ਚੱਲੇ ਹੋਣਗੇ, ਕਿਉਂਕਿ ਗੱਡੀ ਟ- ਮੱਚਣ ਨੂੰ ਵੀ ਟਾਈਮ ਲੱਗਦਾ। ਹਜੇ ਇਹਦੀ ਕੋਈ ਕਲੀਅਰਟੀ ਨਹੀਂ ਹੈਗੀ ਵੀ ਕਿੰਨੇ ਕੁ ਵਜੇ ਘਰੋਂ ਚੱਲੇ ਆ, ਇਹ ਬਾਅਦ ਚ ਪਤਾ ਲੱਗੂਗਾ ਵੀ ਕਿੱਦਾਂ ਕੀ ਹੁੰਦਾ।
ਦੋਨੋਂ ਵਿਅਕਤੀ ਸੀਗੇ ਜੀ?
ਦੋਨੋਂ ਵਿਅਕਤੀ ਸੀਗੇ।
ਕੀ ਨਾਮ ਹੈ ਜੀ?
ਮੈਂ ਸਰਪੰਚ ਪਿੰਡ ਮੌੜਾ ਬਲਵਿੰਦਰ ਸਿੰਘ ਜੀ। ਤੇ ਜਿਹੜਾ ਮ- ਬਹੁਤ ਮੰਦਭਾਗੀ ਘਟਨਾ ਹੋਈ ਹੈਗੀ ਸਾਡੇ ਪਿੰਡ ਦੇ, ਮੰਨ ਕੇ ਚੱਲ ਕੁੜੀ ਸੀ, ਬੇਟੀ ਸੀ, ਪੁਲਿਸ ਦੇ ਵਿੱਚ ਸੀਗੀ ਤੇ ਬਹੁਤ ਅੱਛੀ ਫੈਮਿਲੀ ਸੀ ਦਾ ਬ੍ਰਦਰ ਵੀ ਪੁਲਿਸ ਦੇ ਵਿੱਚ ਨੇਗੇ ਤੇ ਮਾਮਾ ਧੀਆਂ ਸਵੇਰੇ ਚੱਲੇ ਨੇ, ਉਹ ਟਾਈਮ ਦਾ ਪਤਾ ਨਹੀਂ ਵੀ ਕਿੰਨੇ ਵਜੇ ਚੱਲੇ ਨੇਗੇ। ਉਹ ਘਰੋਂ ਤਾਂ ਕਹਿੰਦੇ ਨੇ ਛੇ ਵਜੇ ਚੱਲੇ ਨੇਗੇ, ਹਜੇ ਕੋਈ ਕਲੀਅਰਟੀ ਨਹੀਂ ਵੀ ਕਿੰਨੇ ਵਜੇ ਹੋਏ ਨੇਗੇ। ਪਰ ਜਿਹੜੇ ਹਿਸਾਬ ਨਾਲ ਕੰਡੀਸ਼ਨ ਲੱਗਦੀ ਵੀ ਗੱਡੀ ਇੰਨਾ ਛੇਤੀ, ਜਿੰਨਾ ਚਿਰ ਚੇਅਰਮੈਨ ਪਹੁੰਚ ਘੰਟੇ 'ਚ ਪਹੁੰਚ ਗਏ ਸਵੇਰੇ, ਠੰਡ ਗੱਡੀ ਠੰਡੀ ਪਈ ਸੀਗੀ। ਤੇ ਦੇਖੋ ਹਜੇ ਤਾਂ ਜਾਂਚ ਦਾ ਵਿਸ਼ਾ ਹੈਗਾ ਵੀ ਕਿਵੇਂ ਚੱਲ ਰਿਹਾ ਕੰਮ।
ਕੀ ਇਹਨਾਂ ਦੀ ਫੈਮਿਲੀ ਕੀ ਕਰਦੀ ਹੈ ਜੀ? ਕਾਰੋਬਾਰ ਕੀ ਕਰਦੀ ਹੈ, ਕੰਮ ਕਾਰ ਕੀ ਕਰਦੇ ਨੇ?
ਕੰਮ ਤਾਂ ਡੈਡੀ ਤਾਂ ਖੇਤੀ ਕਰਦੇ ਨੇ ਜੀ, ਬ੍ਰਦਰ ਪੁਲਿਸ ਦੇ ਵਿੱਚ ਨੇ, ਆਪ ਵੀ ਮੁਲਾਜ਼ਮ ਸੀ ਕੁੜੀ ਇਹ ਤੇ ਵਧੀਆ ਫੈਮਿਲੀ ਸੀਗੀ।
ਕਿੱਥੇ ਵਿਆਹੀ ਹੋਈ ਸੀ ਕੁੜੀ?
ਇਹ ਕੁੜੀ ਬਹੀ ਸੀ ਘਨੌੜ ਜੀ।
ਘਨੌੜ ਵਿਆਹੀ ਹੋਈ ਸੀ।
ਹਾਂ ਹਾਂ।
ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਪਰਿਵਾਰ ਦਾ ਕਿਸ ਤਰ੍ਹਾਂ ਦਾ ਹਾਲ ਹੈ ਜੀ, ਇਹਦਾ ਇਲਾਕੇ ਦਾ ਕਿਸ ਤਰ੍ਹਾਂ ਦਾ?
ਹਾਲ ਬ੍ਰਦਰ ਨੂੰ ਤਾਂ ਇਹ ਦਿਖਾਇਆ ਵੀ ਨਹੀਂ, ਬ੍ਰਦਰ ਪਿੱਛੇ ਬੈਠੇ ਨੇ ਇਹਨਾਂ ਦੇ ਹਜੇ, ਉਹਨਾਂ ਦਾ ਹਜੇ ਬਹੁਤ ਬੁਰਾ ਹਾਲ ਹੈਗਾ, ਡੈਡੀ ਹਜੇ ਆ ਰਹੇ ਨੇਗੇ ਹਜੇ।
ਪੁਲਿਸ ਆਇਡੈਂਟੀਫਾਈ ਕਰਕੇ ਆਪਣੀ ਕਾਰਵਾਈ ਕਰ ਰਹੀ ਹੈ?
ਹਾਂ, ਉੱਪਰ ਹਜੇ ਤੱਕ ਪੂਰੀ ਜਾਂਚ ਚੱਲ ਰਹੀ ਹੈ, ਬਾਕੀ ਤਾਂ ਦੇਖੋ ਅਗਲੀ ਕਾਰਵਾਈ ਕੀ ਹੁੰਦੀ ਹੈਗੀ ਹਜੇ।
ਬਾਈ ਜੀ, ਕੀ ਨਾਮ ਹੈ ਜੀ ਪਹਿਲਵਾਨ ਜੀ?
ਬਾਈ ਹਰਪਾਲ ਸਿੰਘ ਖੜਿਆਲ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਯੂਥ ਅਕਾਲੀ ਦਲ ਦਾ ਸੰਗਰੂਰ ਤੋਂ।
ਕਿਵੇਂ ਦੇਖਦੇ ਹੋ ਬਾਈ ਜੀ, ਬਹੁਤ ਮੰਦਭਾਗੀ ਗੱਲ।
ਬਾਈ ਜੀ, ਇਹ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਹੈ। ਇਹ ਸਾਡੇ ਨਜ਼ਦੀਕੀਓ ਨੇ ਮੇਰੇ ਕਰਨੈਲ ਸਿੰਘ ਜੀ, ਉਹਨਾਂ ਦੀ ਬੇਟੀ ਸੀਗੀ ਤੇ ਉਹਨਾਂ ਦੀ ਵਾਈਫ ਸੀਗੀ। ਘਰੋਂ ਚੱਲੇ ਨੇ, ਲਾ ਲਓ ਟਾਈਮ ਦਾ ਹਲੇ ਪਤਾ ਨਹੀਂ ਲੱਗਿਆ, ਪਰ ਬਹੁਤ ਬੁਰੀ ਤਰ੍ਹਾਂ ਝੁਲਸ ਕੇ ਮੌਤ ਹੋਈ ਹੈ ਤੇ ਹੁਣ ਟਾਈਮ ਦਾ ਕੁਛ ਪਤਾ ਨਹੀਂ, ਪਰ ਬਹੁਤ ਮਾੜਾ ਹੋਇਆ ਪਰਿਵਾਰ ਦੇ ਨਾਲ।
ਕਿਹੜੀ ਕਾਰ ਕਿਹੜੀ ਸੀ?
ਇਹ ਸਵਿਫਟ ਕਾਰ ਸੀਗੀ ਬਾਈ ਜੀ, ਤੇ ਬਾਕੀ ਤਾਂ ਹੁਣ ਅੱਗੇ ਹੈ ਨਾ ਜਾਂਚ ਦਾ ਵਿਸ਼ਾ ਹੈ, ਦੇਖਿਆ ਜਾਊਗਾ ਵੀ ਕਿਸ ਤਰ੍ਹਾਂ ਹੋਇਆ ਜਾਂ ਕਿਸ ਚੀਜ਼ ਨਾਲ ਟਕਰਾਈ ਗੱਡੀ ਪਹਿਲਾਂ, ਠੀਕ ਹੈ। ਤੇ ਪਰ ਬਹੁਤ ਬੁਰਾ ਹੋਇਆ ਪਰਿਵਾਰ ਦੇ ਨਾਲ, ਬਹੁਤ ਮੰਦਭਾਗੀ ਘਟਨਾ ਹੈ।